ਆਓ ਸਭ ਤੋਂ ਪਹਿਲਾਂ ਸਾਹਿਬ ਕਮਾਲ ਸਰਬੰਸਦਾਨੀ ਦਸ਼ਮੇਸ਼ ਪਿਤਾ ਸਾਹਿਬ ਸ੍ਰੀ Guru Gobind Singh Ji ਦੁਆਰਾ ਬਖਸ਼ੀ ਫਤਿਹ ਬੁਲੰਦ ਕਰੀਏ। ਜਿਵੇਂ ਕਿਸੇ ਕਵੀ ਨੇ ਲਿਖਿਆ ਹੈ, ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ, ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ, ਉਹਦੀ ਆਤਮਾ ਫਤਿਹ ਹੈ ਪਾ ਜਾਂਦੀ। ਫਤਿਹ ਨਾਲ ਜੇ ਕਰੇ ਸੰਕੋਚ ਮਾਸਾ, ਉਹਨੂੰ ਫਤਿਹ ਵੀ ਫਤਿਹ ਬੁਲਾ ਜਾਂਦੀ। ਸਦਾ ਸੰਗ ਦਾ ਮਨ ਨੂੰ ਰੰਗ ਚੜ੍ਹਦਾ, ਸਦਾ ਸੰਗ ਦਾ ਮਨ ਨੂੰ ਰੰਗ ਚੜ੍ਹਦਾ, ਵਿੱਚ ਸੰਗਤਾਂ ਫਤਿਹ ਬੁਲਾਈ ਦੀ ਐ। ਜਦੋਂ ਲੋਹੜੀ ਸੰਗਤਾਂ ਵਿੱਚ ਆਈਏ, ਉਦੋਂ ਗੱਜ ਕੇ ਫਤਿਹ ਬੁਲਾਈ ਦੀ ਐ। ਗੱਜ ਵੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਜਾਂ ਵਾਲਿਆ ਤੇਰੀਆਂ ਕਰਨੀਆਂ ਨੇ, ਸਾਡਾ ਸੰਗਲ ਗੁਲਾਮੀ ਵਾਲਾ ਤੋੜ ਦਿੱਤਾ। ਐਸੀ ਮੁਰਦਿਆਂ ਦਿਲਾਂ ਦੇ ਵਿੱਚ ਜਾਨ ਪਾਈ, ਫੜ ਕੇ ਚਿੜੀ ਨੇ ਬਾਜ ਮਰੋੜ ਦਿੱਤਾ, ਫੜ ਕੇ ਚਿੜੀ ਨੇ ਬਾਜ ਮਰੋੜ ਦਿੱਤਾ।
ਅਸੀਂ ਬਲੌਸਮ ਪਬਲਿਕ ਸਕੂਲ ਦੀਆਂ ਵਿਦਿਆਰਥਣਾਂ ਤੁਹਾਡੇ ਸਾਹਮਣੇ ਇੱਕ ਕਵਿਸ਼ਰੀ ਪੇਸ਼ ਕਰਨ ਜਾ ਰਹੀਆਂ ਹਾਂ, ਜਿਸ ਦਾ ਵਿਸ਼ਾ ਹੈ ਦੋ ਬਾਲ ਮਸੂਮਾਂ ਨੂੰ। ਜਦੋਂ Guru Gobind Singh Ji ਲੰਮੇ ਜੱਟਪੁਰ ਦੀ ਧਰਤੀ ਤੇ ਪੁੱਜੇ ਤਾਂ ਉਹਨਾਂ ਨੇ ਨੂਰੇ ਨੂੰ ਆਪਣੇ ਪਾਸ ਬੁਲਾਇਆ ਤੇ ਆਖਿਆ, ਨੂਰਿਆ, ਤੈਨੂੰ ਇੱਕ ਸੇਵਾ ਲਾਉਣੀ ਹੈ। Chhote Sahibzaade ਸੂਬੇ ਦੀ ਕਚਹਿਰੀ ਵਿੱਚ ਪੇਸ਼ ਹੋਏ ਨੇ, ਉਹਨਾਂ ਦੀ ਖਬਰ ਲੈ ਕੇ ਆਉਣੀ ਹੈ। ਤਾਂ ਅੱਗੋਂ ਨੂਰਾ ਆਖਦਾ ਹੈ, ਸਤ ਵਚਨ ਮਹਾਰਾਜ, ਮੇਰੀ ਭੈਣ ਨੂਰਾ ਉੱਥੇ ਹੀ ਵਿਆਹੀ ਹੋਈ ਹੈ, ਮੈਂ ਪੂਰੀ ਦੀ ਪੂਰੀ ਖਬਰ ਲੈ ਕੇ ਆਵਾਂਗਾ। ਤਾਂ ਗੁਰੂ ਜੀ ਦਾ ਹੁਕਮ ਮੰਨ ਕੇ ਨੂਰਾ ਆਪਣੀ ਭੈਣ ਨੂਰਾ ਕੋਲ ਪਹੁੰਚਦਾ ਹੈ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਹਾਲ ਪੁੱਛਦਾ ਹੈ। ਤਾਂ ਅੱਗੋਂ ਭੈਣ ਨੂਰਾ ਬੜੀ ਹੀ ਭਾਵੁਕ ਹੋ ਕੇ ਅੱਖਾਂ ਵਿੱਚ ਭਰ ਕੇ ਹੰਝੂ ਉਹਨਾਂ ਛੋਟੀਆਂ ਛੋਟੀਆਂ ਮਾਸੂਮ ਜਿੰਦਾਂ ਨਾਲ ਬੀਤੀ ਦਰਦ ਕਹਾਣੀ ਆਪਣੇ ਵੀਰ ਨੂੰ ਹੇ ਇਉਂ ਦੱਸਦੀ ਹੈ।
Guru Gobind Singh Ji ਦੀ ਨੂਰਾ ਸੁਣ ਕੇ ਦਰਦ ਕਹਾਣੀ ਦੱਸਦੀ ਏ ਵੀਰੇ ਨੂੰ, ਵਰਦਾ ਸੀ ਅੱਖੀਆਂ ਚੋਂ ਪਾਣੀ। ਦੱਸਦੀ ਏ ਵੀਰੇ ਨੂੰ, ਵਰਦਾ ਸੀ ਅੱਖੀਆਂ ਚੋਂ ਪਾਣੀ।
ਐਸੀ ਦੁਰਘਟਨਾ ਨੇ ਸਾਰੇ ਸ਼ੋਰ ਜਹਾਨ ਚ ਪਾਤਾ, ਦੋ ਬਾਲ ਮਸੂਮਾਂ ਨੂੰ ਵੀਰਾਂ ਨੀਹਾਂ ਵਿੱਚ ਚਿਣਾਤਾ, ਦੋ ਬਾਲ ਮਸੂਮਾਂ ਨੂੰ ਵੀਰਾਂ ਨੀਹਾਂ ਵਿੱਚ ਚਿਣਾਤਾ।
ਪਾ ਝਗੜੇ ਮਜ਼ਹਬਾਂ ਦੇ ਦੀਣੀ ਮਾਣ ਰਿਹਾ ਨਾ ਕੋਈ, ਇਹ ਖਾਨ ਵਜੀਦੇ ਨੂੰ ਮਿਲਣੀ ਨਾ ਦਰਗਾਹ ਵਿੱਚ ਢੋਈ। ਇਹ ਖਾਨ ਵਜੀਦੇ ਨੂੰ ਮਿਲਣੀ ਨਾ ਦਰਗਾਹ ਵਿੱਚ ਢੋਈ।
ਛੱਡ ਸਰਾਂ ਕੁਰਾਨ ਦੀਆਂ, ਛੱਡ ਸਰਾਂ ਕੁਰਾਨ ਦੀਆਂ, ਸਭ ਕੁਝ ਮਿੱਟੀ ਵਿੱਚ ਮਿਲਾਤਾ। ਦੋ ਬਾਲ ਮਸੂਮਾਂ ਨੂੰ ਵੀਰਾਂ ਨੀਹਾਂ ਵਿੱਚ ਚਿਣਾਤਾ। ਦੋ ਬਾਲ ਮਸੂਮਾਂ ਨੂੰ ਵੀਰਾਂ ਨੀਹਾਂ ਵਿੱਚ ਚਿਣਾਤਾ।
ਇੱਕ ਸੱਤ ਸਾਲ ਦਾ ਸੀ, ਦੂਜਾ ਨੌ ਸਾਲਾਂ ਬਤਲਾਉਂਦੇ। ਫੁੱਲ ਕਿਰਦੇ ਮੁਖੜੇ ਚੋਂ ਜਦ ਉਹ ਗੱਜ ਕੇ ਫਤਿਹ ਬੁਲਾਉਂਦੇ। ਫੁੱਲ ਕਿਰਦੇ ਮੁਖੜੇ ਚੋਂ ਜਦ ਉਹ ਗੱਜ ਕੇ ਫਤਿਹ ਬੁਲਾਉਂਦੇ।
ਜ਼ਾਲਮ ਦੇ ਜ਼ੁਲਮਾਂ ਨੇ, ਜ਼ਾਲਮ ਦੇ ਜ਼ੁਲਮਾਂ ਨੇ ਸਾਰੇ ਸ਼ੋਰ ਜਹਾਨ ਚ ਪਾਤਾ। ਦੋ ਬਾਲ ਮਸੂਮਾਂ ਨੂੰ ਵੀਰਾਂ ਨੀਹਾਂ ਵਿੱਚ ਚਿਣਾਤਾ। ਦੋ ਬਾਲ ਮਸੂਮਾਂ ਨੂੰ ਵੀਰਾਂ ਨੀਹਾਂ ਵਿੱਚ ਚਿਣਾਤਾ।
ਟੋਡਰ ਮਲ ਲਾਲੇ ਨੇ ਫਿਰ ਮੋਹਰਾਂ ਦਾ ਜਾਲ ਵਿਛਾਇਆ। ਦਾਦੀ ਤੇ ਪੋਤਿਆਂ ਦਾ ਇੱਕੋ ਥਾਂ ਸਸਕਾਰ ਕਰਾਇਆ। ਦਾਦੀ ਤੇ ਪੋਤਿਆਂ ਦਾ ਇੱਕੋ ਥਾਂ ਸਸਕਾਰ ਕਰਾਇਆ।
ਲਛਮਣ ਤੇ ਰਾਮ ਜਿਵੇਂ, ਲਛਮਣ ਤੇ ਰਾਮ ਜਿਵੇਂ ਸੂਰਜ ਵਿੱਚ ਦਰਬਾਰ ਚੜਾਤਾ। ਦੋ ਬਾਲ ਮਸੂਮਾਂ ਨੂੰ ਵੀਰਾਂ ਨੀਹਾਂ ਵਿੱਚ ਚਿਣਾਤਾ। ਦੋ ਬਾਲ ਮਸੂਮਾਂ ਨੂੰ ਵੀਰਾਂ ਨੀਹਾਂ ਵਿੱਚ ਚਿਣਾਤਾ।
ਦਾਦੀ ਤੇ ਪੋਤਿਆਂ ਦਾ ਸੁਣਿਆ ਜਦੋਂ ਸ਼ਹੀਦੀ ਪਾ ਗਏ, ਛੱਡ ਪਿੰਜਰੇ ਪੋਰ ਤੁਰੇ, ਤਿੰਨੇ ਜੋਤੀ ਜੋਤ ਸਮਾ ਗਏ। ਛੱਡ ਪਿੰਜਰੇ ਪੋਰ ਤੁਰੇ, ਤਿੰਨੇ ਜੋਤੀ ਜੋਤ ਸਮਾ ਗਏ।
ਸੋਨੇ ਦੀਆਂ ਮੋਹਰਾਂ ਦਾ, ਸੋਨੇ ਦੀਆਂ ਮੋਹਰਾਂ ਦਾ ਲਿਆ ਕੇ ਢੇਰ ਸੇਠ ਨੇ ਲਾਤਾ। ਦੋ ਬਾਲ ਮਸੂਮਾਂ ਨੂੰ ਵੀਰਾਂ ਨੀਹਾਂ ਵਿੱਚ ਚਿਣਾਤਾ।
ਦੋ ਬਾਲ ਮਸੂਮਾਂ ਨੂੰ ਵੀਰਾਂ ਨੀਹਾਂ ਵਿੱਚ ਚਿਣਾਤਾ। ਦੋ ਬਾਲ ਮਸੂਮਾਂ ਨੂੰ ਵੀਰਾਂ ਨੀਹਾਂ ਵਿੱਚ ਚਿਣਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।